ਉਹ ਸਤੌਲੇ ਸੁਣ ਤਾਂ ਲਵੋ, ਗੱਲ ਕੀ ਹੈ।
ਇਹ ਨੇ ਅਮਰ ਸਿੰਘ ਜੀ ਚਮਕੀਲਾ। ਦੋਸਤੋ, ਮੈਨੂੰ ਸੱਚੀ ਗੱਲ ਕਹਿਣ ਦੇ ਵਿੱਚ ਕੋਈ ਆਰ ਨਹੀਂ ਹੈ। ਸਾਡੇ ਬਜ਼ੁਰਗ ਕਲਾਕਾਰ ਜਿਹੜੇ ਆਪਣੇ ਆਪ ਨੂੰ ਸਭ ਤੋਂ ਵਧੀਆ ਗੀਤ ਗਾਉਣ ਦਾ ਦਾਅਵਾ ਕਰਦੇ ਨੇ, ਸਭ ਤੋਂ ਗੰਦਾ ਗਾ ਕੇ ਗਏ ਨੇ। ਜਿਸ ਮੁੰਡੇ ਦਾ ਸਭ ਤੋਂ ਗੰਦਗੀ ਚ ਨਾਂ ਜ਼ਿਆਦਾ, ਉਹਨੇ ਸਭ ਤੋਂ ਚੰਗਾ ਗੀਤ ਗਾਇਆ। ਸੱਚ ਬੋਲਣ 'ਚ ਕੋਈ ਇਨਕਾਰ ਨਹੀਂ ਹੋਣਾ ਚਾਹੀਦਾ। ਮੈਂ ਚਮਕੀਲਾ ਜੀ ਨੂੰ ਕਹੂੰਗਾ ਵੀ ਇੱਕ ਗੀਤ ਹੋਰ ਲੋਕਾਂ ਦੀ ਫਰਮਾਇਸ਼ ਤੇ ਸੁਣਾ ਦਿਓ।
ਇਹ ਜਿਹੜਾ ਮੇਰਾ ਗੀਤ ਆ ਰਿਹਾ, ਬੁੱਢੀ ਘੋੜੀ ਲਾਲ ਲਗਾਮਾਂ, ਤੇ ਉਹਦੇ ਵਿੱਚ ਇਹ ਆਈਟਮ ਹੋਊਗੀ ਵੀਰੇ, ਲਓ ਧਿਆਨ ਰੱਖਣਾ, ਧੀ ਮਰ ਜੇ ਬਦਕਾਰ। ਹੋ ਧੀ ਮਰ ਜੇ ਬਦਕਾਰ ਲੋਕੋ, ਜੋ ਦਾਗ ਕੁੱਲ ਨੂੰ ਲਾਵੇ। ਧੀ ਮਰ ਜੇ ਬਦਕਾਰ ਲੋਕੋ, ਜੋ ਦਾਗ ਕੁੱਲ ਨੂੰ ਲਾਵੇ। ਪੁੱਤਰ ਮਰੇ ਜਵਾਨ ਪਿਓ ਦੀ, ਜੋ ਦਾੜ੍ਹੀ ਹੱਥ ਪਾਵੇ। ਪੁੱਤਰ ਮਰੇ ਜਵਾਨ ਪਿਓ ਦੀ, ਜੋ ਦਾੜ੍ਹੀ ਹੱਥ ਪਾਵੇ। ਤੇ ਮਿੱਤਰ ਮਰ ਜੇ, ਉਹ ਮਿੱਤਰ ਮਰ ਜੇ, ਜਿਹੜਾ ਬਈ ਯਾਰ ਦੀ ਇੱਜ਼ਤ ਨੂੰ ਹੱਥ ਪਾਵੇ। ਉਹ ਰੰਨ ਮਰ ਜੇ, ਜਿਹੜੀ ਬਈ ਕੰਤ ਜਿਉਂਦੇ ਯਾਰ ਹੰਢਾਵੇ। ਉਹ ਰੰਨ ਮਾਰੀ ਜੇ।
ਇਹ ਆਈਟਮ ਜਾਣੀ ਰੌਲਾ ਪਾਉਣ ਵਾਲੀ ਤਾਂ ਹੈ ਨਹੀਂ, ਸਿਰਫ ਇਹਦੇ ਬੋਲ ਸੁਣਨ ਵਾਲੇ ਆ। ਜੱਸੀ ਬਾਈ ਦੁੱਗਰੀ ਵਾਲਾ ਮੇਰੇ ਪਿੰਡ ਤੋਂ ਆ, ਵੀਰ ਮੇਰਾ ਮਾਣ ਕਰਦਾ, ਮੈਂ ਬਹੁਤ ਧੰਨਵਾਦੀ ਹਾਂ ਪਿੰਡ ਵਾਲਿਆਂ ਦਾ।
ਧੀ ਮਰ ਜੇ ਬਦਕਾਰ ਲੋਕੋ, ਜੋ ਦਾਗ ਕੁੱਲ ਨੂੰ ਲਾਵੇ।
ਬਹਿ ਜਾਓ ਲਾਲ ਬਾਂਦਰੀ।
ਧੀ ਮਰ ਜੇ ਬਦਕਾਰ ਲੋਕੋ, ਜੋ ਦਾਗ ਕੁੱਲ ਨੂੰ ਲਾਵੇ। ਫਿਰ ਆਪਣੇ ਸਿਆਣੇ ਬਜ਼ੁਰਗ, ਆਪਣੇ ਵੱਡੇ ਵਡੇਰੇ ਕਹਿੰਦੇ ਆ ਬਈ ਧੀ ਧਿਆਣੀ ਆਪਣੇ ਘਰ ਦੀ ਨਹੀਂ, ਆਪਣੇ ਪੂਰੇ ਖਾਨਦਾਨ ਦੀ ਇੱਜ਼ਤ ਹੁੰਦੀ ਹੈ। ਇਹਦੇ ਬਦਲੇ ਲੱਖਾਂ ਖੂਨ ਹੋ ਜਾਂਦੇ ਆ, ਲੱਖਾਂ ਦੁਸ਼ਮਣੀਆਂ ਪੈ ਜਾਂਦੀਆਂ, ਕਚਹਿਰੀਆਂ ਭਰ ਜਾਂਦੀਆਂ। ਗੱਲ ਕੀ ਹੈ, ਇੱਕ ਮਾੜੀ ਤੀਵੀਂ ਨੂੰ ਮੈਂ ਬੋਲਾਂ ਰਾਹੀਂ ਦਿੰਦੇ ਆ, ਉਹ ਰੰਨ ਮਰ ਜੇ ਜਿਹੜੀ ਬਈ ਕੰਤ ਜਿਉਂਦੇ ਤੋਂ ਯਾਰ ਹੰਢਾਵੇ। ਉਹ ਰੰਨ ਮਰ ਜੇ ਜਿਹੜੀ ਬਈ ਕੰਤ ਜਿਉਂਦੇ ਯਾਰ ਹੰਢਾਵੇ, ਉਹ ਰੰਨ ਮਾਰੀ ਜੇ।
ਸੱਤੇ ਬਹੁਤ ਅੱਛੇ, ਜਿਉਂਦਾ ਰਹਿ, ਖੁਸ਼ ਹੋ।
ਯਾਰ ਮਾਰ ਕਰਦੇ ਇੱਥੇ ਬਈ ਕੋਈ ਨਾ ਸਿਰ ਦੇ ਨਾਲ ਨਿਭਾਵੇ, ਉਹ ਰੰਨ ਮਾਰੀ ਜੇ।
ਬਹੁਤ ਅੱਛੇ। ਬਾਈ ਜੀ, ਜਿਹੜਾ ਵੀਡੀਓ ਬਣਾ ਰਿਹਾ, ਉਹਦੇ ਅੱਗੇ ਬੇਨਤੀ ਹੈ ਵੀਰੇ, ਲੋਕਾਂ ਦਾ ਧਿਆਨ ਇੱਧਰ ਨੂੰ ਹੋ ਗਿਆ, ਮੇਰੇ ਵੱਲ ਮਾੜੀ ਜਿਹੀ ਲਾਈਟ ਮਾਰ ਲੈ, ਜਿਉਂਦਾ ਰਹਿ, ਮਿਹਰਬਾਨੀ।
ਓਏ ਗੁੱਟ ਪੱਟ ਦੋ ਰੰਨ ਦੀ ਜੋ ਠੱਗਿਆ ਭਾਈਆਂ ਨੂੰ ਮਰਵਾਵੇ, ਉਹ ਰੰਨ ਮਾਰੀ ਜੇ। ਉਹ ਮਰ ਜੇ ਬੰਦਾ।